ਚਲੋ ਫਿਰ।
ਅਸੀਂ
ਮੈਨੂੰ ਹੱਥ ਦੀ ਦੇ ਦੇ।
ਹੂੰ।
ਗਾਨਾ ਤਾਂ ਬੰਨ ਲੈ, ਗਾਨਾ ਤਾਂ ਸ਼ਗਨ ਦਾ ਪਰੇ ਜਾ।
ਇਹ ਖਾਲਸੇ ਖਾਲਸੇ ਆਏ। ਹਾਂ, ਸਹੀ ਗੱਲ ਆ।
ਗਾਨਾ ਤਾਂ ਬੰਨੀ ਦਾ ਹੁੰਦਾ, ਇਹਦੇ ਵਿੱਚ ਨਹੀਂ ਹੁੰਦਾ।
ਉਹੀ ਤਾਂ ਗੱਲ ਆ।
ਉਹ ਬੰਦ ਨਹੀਂ ਹੁੰਦੀ।
ਇਹਨੂੰ ਪੁੱਛ ਦੂਗਾ, ਖਾਲਸੇ ਬਲੀਚ ਕਰਦੇ ਹੁੰਦੇ ਆ।
ਹਾਂ।
ਚਲੋ, ਮੁੰਡੇ ਦੀ ਨਾਨੀ, ਮੁੰਡੇ ਦਾ ਨਾਨਾ,
ਡੈਡ, ਆਹੀ ਪਹਿਲਾਂ ਪੜਨਾ।
ਮੁੰਡੇ ਦੀ ਮਾਮੀ, ਮੁੰਡੇ ਦਾ ਮਾਮਾ। ਸਾਰਾ ਤੋਂ ਸੁਨੱਖਾ ਕੌਣ?
ਹੁਣ ਤਾਂ ਮੈਨੂੰ ਪਤਾ ਹੀ ਪਾਉਣਾ ਰਾਤ ਨੂੰ।
ਮੁੰਡੇ ਦਾ ਮਾਮਾ। ਚਲੋ ਵੀ ਚਲੋ ਕਰਾਂ। ਡੈਡੀ ਆ ਜਾਓ, ਆਪਾਂ ਗੱਡੀ ਸਟਾਰਟ ਕਰੀਏ ਕਰਾਂ।
ਮੈਂ ਤਾਂ ਪਾ ਲਿਆ ਆ ਗਿਆ।
ਮੰਮੀ ਬਾਲ ਵੀ ਕਾਲੀ ਲੱਗੀ ਜਾਨੀ ਅੱਜ।
ਹੂੰ।
ਕਾਲੀ ਕਿਉਂ? ਮੈਂ ਹੁਣ ਗੋਰੀ ਹੋਣਾ।
ਇਹ ਕਾਲਾ ਪਟਕਾ ਬੰਨਿਆ ਜੀ।
ਹਾਏ ਮੈਂ ਤੁਸੀਂ ਕੱਪੜੇ ਬਦਲ ਲਏ ਰਾਤ ਨੂੰ?
ਕਾਲਾ ਪਰਨਾ ਪਰ ਮੈਂ ਨਹੀਂ ਬਦਲਨੇ ਕੱਪੜੇ।
ਮੈਂ ਵੀ ਨਹੀਂ ਬਦਲਨੇ, ਆਹੀ ਰੱਖ ਲੈਣੇ ਬਸ।
ਤੂੰ ਵੀ ਸੋਹਣੇ ਕਾਲੀ ਜਿਹੀ ਲੱਗੀ ਜਾਨੀ ਐ।
ਲਾਈਟਾਂ ਬੰਦ ਆ ਸਾਰੀਆਂ।
ਅੱਛਾ,
ਹਨੇਰਾ ਤਾਂ ਪਈ ਜਾਂਦਾ ਸਾਰੀ ਬਸ।
ਮੈਂ ਤਾਂ ਲੱਗਦਾ ਨਹੀਂ ਕਾਲਾ।
2 ਘੰਟੇ, 4 7 ਘੰਟੇ ਤਾਂ ਬੱਦਲ ਹੀ ਪੈ ਜਾਂਦੇ।
ਅਈਂ ਆ ਫਿਰ ਸਾਡੇ ਭਾਣਜੇ ਦਾ ਵਿਆਹ, ਕਹਿੰਦੇ ਸਾਨੂੰ ਗੋਡੇ ਗੋਡੇ ਚਾਅ। ਉਹ ਗੱਡੀ ਦੀ ਚਾਬੀ, ਉਹ ਗੱਡੀ ਦੀ ਚਾਬੀ ਦੇ ਦੋ ਓਏ।
ਖੁੱਲਾ ਸਾਰਾ ਕੁਝ, ਸਾਰਾ ਕੁਝ ਖੁੱਲਾ ਭੱਜ।
ਆ ਵਾਹ ਜੀ ਵਾਹ, ਇੰਨਾ ਸਮਾਨ ਤੂੰ ਚੱਕ ਕੇ ਕਿੱਥੇ ਜਾਣਾ ਅੱਜ? ਰਹਿਣਾ ਤੂੰ ਉੱਥੇ ਫੇਰ?
ਨਹੀਂ, ਮੰਮੀ ਤੇ ਡੈਡੀ ਨੇ ਤਾਂ ਰਹਿਣਾ ਹੀ ਆ।
ਓਕੇ ਚਲੋ।
ਮੈਂ ਤਾਂ ਜੁੱਤੀ ਰੱਖੀ ਆ, ਜੁੱਤੀ ਮੇਰੀ ਹੀਲ ਵਾਲੀ ਬਾਹਰ।
ਇਹਦੇ ਸੀਟ ਲਾਉਣੀ ਆ ਹਜੇ। ਓਏ ਆ ਪਹਿਲਾਂ ਨਾ ਰੱਖ, ਤੂੰ ਤਾਂ ਪਹਿਲਾਂ ਹੀ ਸਮਾਨ ਟਿਕਾਤਾ।
ਬਸ ਆ ਤਾਂ ਮੈਂ ਐਂਟਰੀ ਲਈ ਜੁੱਤੀ ਪਾਉਣੀ ਆ, ਬਾਅਦ ਚੋਂ ਤਾਂ ਹੀ ਪਾ ਲੈਣੀ ਆ ਜੁੱਤੀ।
ਅੱਛਾ, ਐਂਟਰੀ ਨੂੰ ਤੂੰ ਕਦੇ ਐਪਲ ਵਾਲਿਆਂ ਨਾਲ ਲੱਗੀ ਆ, ਡੀਜੇ ਵਾਲਿਆਂ ਨੇ ਵੀ ਐਂਟਰੀ ਲਾਉਣੀ ਆ ਪਹਿਲੀ।
ਜੋ ਤੇਲ ਤੇਲ ਚੋਣਗੇ ਦੱਸ ਬਾਹਲਾ।
ਅੱਛਾ, ਤੇਲ ਚੋਣਗੇ। ਅੱਜ ਹੈਗੀ ਆ ਸੁਖਮਣੀ, ਰਾਤ ਨੂੰ ਹੈਗੀ ਆ ਜਾਗੋ, ਤੇ ਕੱਲ ਨੂੰ ਹੈਗਾ ਵਿਆਹ।
ਇੰਦਰ
ਤੇ ਸਾਰੇ ਜਾਣੇ ਜਰੂਰ ਬਲੌਗ ਦੇਖਿਓ, ਵਾਲੇ ਘੈਂਟ ਘੈਂਟ ਬਲੌਗ ਹੋਣੇ ਆ ਹੁਣ। ਚਲੋ ਹੁਣ ਤਿਆਰੀਆਂ, ਲੇਟ ਆ ਬਹੁਤ, ਟਾਈਮ 8 ਵਜੇ ਦਾ ਸੀਗਾ, 7:30 ਤੱਕ ਘਰੇ ਹੋ ਗਏ। ਉਹ ਚਲੋ ਬਈ, ਤੂੰ ਇੱਥੇ ਹੀ ਵਜਾਤੇ ਆ ਯਾਰ।
ਚਲੋ ਆ ਗਏ 2 ਮਿੰਟ।
ਚਲੋ ਚਲੋ ਕਰਾਂ
ਮੈਂ ਤਾਂ ਸੱਚ ਸ਼ਰੱਗ ਪਾਵਾਂ, ਫਿਰ ਮੈਂ ਜੈਕਟ ਕਾਹਤੋਂ ਪਾਉਣੀ?
ਲੈ। ਓਏ ਜੈਕਟ ਸੋਹਣੀ ਲੱਗਦੀ ਆ, ਫਿਰ ਬਾਅਦ ਚੋਂ ਲੋਹੜੀ ਵਾਂਗੂ ਜੁੜੀ ਰਹੇਗੀ ਇੱਥੇ।
ਵਾਈਟ ਸ਼ਰੱਗ ਪਾਉ, ਫਿਰ ਪਰਸ ਵਾਈਟ।
ਚੰਗਾ, ਆਪਾਂ ਨੂੰ ਕੀ ਆ, ਟੌਰ ਚ ਨਾ ਫਰਕ ਪੈ ਜੇ, ਬਿਮਾਰ ਹੁੰਦੀ ਆ ਹੋ ਜਾਈ।
ਇੰਦਰ
ਹਾਂ, ਆ ਗਿਆ ਹੈਪੀ ਦਾ ਫੋਨ, ਚੱਕ।
ਲਾ ਇਹਨੂੰ ਜਿੰਦਾ ਤਾਂ ਲਾਉਣਾ ਲਾਉਣਾ। ਹਾਂ ਭੈਣੇ, ਹਾਂ ਹਾਂ ਹਾਂ।
ਤੁਰ ਪਏ ਤੂੰ ਕਹੇ, ਰਾਹ ਚ ਧੁੰਦ ਬਹੁਤ ਆ।
ਬਾਹਲਾ ਝੂਠ ਬੋਲਦੀ ਆ ਹੈਪੀ ਭੈਣੇ।
ਹਾਂ,
ਇੱਧਰ ਨੂੰ ਕਰੀ ਮਾੜਾ ਜਿਹਾ।
ਆਹੋ ਆ ਗਏ ਬਸ ਕੋਈ ਨਾ।
ਹੁਣੀ ਮੇਰੀ ਬਿੰਦਰ ਭੈਣੇ ਨਾਲ ਗੱਲ ਹੋਈ, ਉਹ ਕਹਿੰਦੀ 8:30 9 ਵਜੇ ਆਟੇ ਪਾਣੀ ਪਾਉਣਾ। ਬਾਹਲਾ ਬਾਹਲਾ ਗੱਪ ਮਾਰਦੀ ਆ ਤੂੰ ਬਹੁਤ।
ਤੇ ਮਹਾਰਾਜ ਕਦੋਂ ਲੈ ਕੇ ਆਉਣੇ ਆ ਫਿਰ?
10 ਵਜੇ
ਅੱਛਾ ਓਏ ਆ ਜਾਓ, ਕੋਈ ਨਾ ਯਾਰ, ਮੁੜ ਤਾਂ ਹੁਣ।
ਤਿਆਰ ਹੈ ਭੈਣੇ, ਮਿੰਟ ਮਾਰ ਕੇ ਰੱਖ।
ਲੈ ਮੰਮੂ ਫੜਾ ਜਾ ਓਏ।
ਆਹ ਡੰਡਾ ਲੈ ਲਓ ਫਿਰ, ਆਹ ਡੰਡਾ ਲੈ ਲਓ ਭੈਣੇ, ਆਹ ਰੱਖ ਲਓ, ਇੱਥੇ ਆ ਕੇ ਫੜ ਲਾਂਗੇ ਅਸੀਂ।
ਡੰਡਾ ਤਾਂ ਹੈਗਾ,
ਆਹ ਚੱਕ ਲਓ,
ਚੱਲ ਕੋਈ ਨਾ।
ਮੈਂ ਕਹਿੰਦਾ ਠੀਕ ਆ ਆਹੀ ਹੁਣ ਡੰਡਾ।
ਆਹ ਛੋਟਾ ਹੈ।
ਮੁੰਡਾ ਸੋਹਣਾ।
ਨਾ।
ਨਹੀਂ, ਹੈ ਤਾਂ ਆ ਵੀ ਸੋਹਣਾ, ਪਰ ਆਇਓ ਵੱਡਾ ਵਾਲਾ ਗੱਡੀ ਚ ਆਜੂ ਪੂਰਾ।
ਹਾਂ,
ਚੱਕੋ ਜਾਗੋ ਫੜੋ ਕਰਾਂ ਤੁਸੀਂ।
ਚੱਲ ਲਿਆ ਫੜਾ ਛੇਤੀ ਕਰ ਕਰਾ।
ਡਿੱਗੀ ਡਿੱਗੀ ਖੋਲਿਓ ਅੰਦਰ।
ਡਿੱਗੀ 'ਚ ਨਹੀਂ ਆਉਣੀ, ਇਹ ਤਾਂ ਵਿਚਾਲੇ ਰੱਖਣੀ ਪੈਣੀ।
ਨਹੀਂ, ਵਿਚਾਰ ਆ ਜਾਣੀ ਆ ਡਿੱਗੀ ਚ।
ਉਹ ਨਹੀਂ ਆਉਣੀ, ਮੰਨਦੀ ਨਹੀਂ।
ਬੈਗ ਚੱਕੇ ਜਾਣਗੇ, ਮੂਹਰੇ ਕਿੱਥੇ ਰੱਖਾਂਗੇ? ਹੈਪੀ ਭੈਣੇ ਨੇ ਵੀ ਬਹਿਣਾ
ਯਾਰ, ਡਿੱਗੀ 'ਚ ਨਹੀਂ ਆਉਣੀ ਨਾ ਜਾਗੋ।
ਪਿੱਛੇ। ਵੀਰੇ ਵੀਰੇ ਪਿੱਛੇ ਰੱਖ ਦੋ।
ਉਹਨੂੰ ਦੇਖੀ ਯਾਰ, ਲੱਖੀ ਜਾਊ।
ਬੈਗ ਇੱਧਰ ਨੂੰ ਰੱਖ ਦੋ ਵੀਰੇ, ਡੰਡਾ
ਹਾਂ,
ਆ ਡੰਡਾ ਲੈ।
ਲੈ ਲੈਂਦੇ ਹਾਂ ਵੀਰੇ, ਕੱਢ ਦੋ ਹੈਡ ਸਪੀਕਰ।
ਉਹ ਫੇਰ ਕਿੱਥੇ ਰੱਖਾਂਗੇ?
ਵੀਰੇ ਕੋਲੇ ਰੱਖ ਦੋ ਬੂਫਰ ਚੱਕ ਕੇ, ਅੰਦਰ ਸਮਾਨ ਵੀ ਰੱਖਣਾ।
ਕੱਢ ਦੇ ਫਿਰ, ਦੇਖ ਲਾ।
ਪਰ ਕੱਢ ਦੋ ਵੀਰੇ ਬੂਫਰ ਜਾ।
ਡੈਡੀ, ਉੱਥੇ ਪਕੌੜਿਆਂ ਦੀ ਨਾ ਦਾੜ ਲਾ ਦਿਓ ਅੱਜ।
ਹਾਂਜੀ, ਮੈਂ ਕਿਹਾ ਵੀ ਆਪਾਂ ਜਮਾਂ ਨਹੀਂ ਖਾਂਦੇ।
ਆਹੋ, ਹੋਰ 2 ਮਹੀਨੇ ਵਾਲਾ ਪਾਪਾ ਕੱਢ ਦਿਓ ਇੱਥੇ।
ਨਹੀਂ, ਮੈਂ ਪਹਿਲਾਂ ਹੀ ਅੱਜ ਇਕੱਠਾ ਹੀ ਨਿਕਲ ਜੇ
ਨਹੀਂ ਨਹੀਂ ਵੀਰੇ,
ਪਨੀਰ ਵਾਲੇ ਦੇਖ ਕੇ ਮੈਨੂੰ ਪਤਾ ਤੁਸੀਂ ਚੱਕ ਦੇਣੇ ਆ ਫੱਟੇ।
ਉਹ ਨਹੀਂ ਤੇ ਫੇਰ ਨਹੀਂ ਖਾਣੇਗੇ।
ਲੈ ਹਾਂ,
ਨਹੀਂ ਨਹੀਂ,
ਵੀ ਠੀਕ ਹੋ ਕੇ।
ਹਾਂ,
ਊਂ ਤਾਂ ਠੀਕ ਆ, ਪਰ ਖਾਇਓ ਨਾ ਹਜੇ,
ਨਹੀਂ ਨਹੀਂ, ਮੈਂ ਨਹੀਂ ਖਾਣਾ ਪੁੱਤ।
ਧੁੰਦ ਬਹੁਤ ਆ ਹਜੇ ਵੀ।
ਆ ਪਤਾ ਨਹੀਂ ਕਿਹੜੇ ਦਾ ਰੁਮਾਲ ਪਾਉਣਾ। ਧੁੰਦ ਬਾਹਲੀ ਆ ਹਨਾ ਅੱਜ।
ਚੱਲ ਕੋਈ ਗੱਲ ਨਹੀਂ, ਦੂਰ ਤੱਕ ਦੇਣਾ ਰਾਹ ਕੋਈ ਨਹੀਂ।
ਮੈਂ ਤਾਂ ਹਜੇ ਨਹੁੰ ਲਾਉਣੀ ਸੀ।
ਚਲੋ ਕੋਈ ਨਾ, ਹੁਣ ਨਹੁੰ ਨੂੰ ਉੱਥੇ ਜਾ ਕੇ ਲਾ ਲਈ। ਅੱਜ ਪਰੂਸਾ ਵੀ ਫੇਰਨਾ ਤੁਸੀਂ?
ਹਾਂ, ਜਲੇਬੀਆਂ।
ਅੱਜ ਤਾਂ ਦਊਗੀ ਗੇੜੇ ਧੋਥੜਾਂ ਚ।
ਹਾਲਾ ਜਲੇਬੀਆਂ ਦਾ
ਹਾਂਜੀ।
ਉਹ ਪਰੋਸਾ ਦਾ ਪਰ ਹੁੰਦਾ ਵਾ ਕੜਾਹ ਦਾ।
ਹਾਂ, ਮੈਨੂੰ ਦੋ ਚਾਰ ਦੇ ਦਿਓ ਬਸ।
ਕੜਾਹ ਦਾ ਇਹਦਾ, ਜਲੇਬੀਆਂ ਦਾ ਫੇਰਨਾ
ਹੋਰ ਕੜਾਹ
ਡੈਡੀ ਨੂੰ ਵੀ ਦੇ ਦਿਓ, ਮੱਥਾ ਟੇਕਣ ਨੂੰ ਆ ਜਾਊਗਾ।
ਇਹਨਾਂ ਨੇ ਤਾਂ।
ਐਵੇਂ ਖਰਚੇ ਖਰਚੇ ਦੇ ਘਰ ਬਣਾਈ ਕਰਦਾ ਇਹਨਾਂ।
ਆਹ
ਕੜਾਹ ਦਾ ਹੁੰਦਾ ਪਰੋਸਾ
ਕਾਹਦਾ?
ਕੜਾਹ ਦਾ।
ਸਵੇਰੇ ਚਾਹੀਦੇ ਡੈਡੀ ਆ ਸੱਚ, ਅੱਜ ਸੁੱਟੂਗੀ ਤੇ
ਉਹ ਕੋਈ ਨਾ, ਚੱਕ ਦਿਓ ਬਸ ਹੁਣ ਤੁਸੀਂ। ਜਿਹੜਾ ਕੋ ਆਏਗਾ ਲੇਟ ਬਹੁਤ ਆ, ਕਹਿ ਦਾਂਗੇ ਧੁੰਦ ਵਾਲੀ ਆ।
ਆ ਮੈਂ ਸੋਹਣੀ ਤੇ ਮੱਥਾ ਟੇਕਣਾ
ਲਿਆ ਲਿਆ, ਫੜਾਈ ਚੱਲ
ਹੋਰ ਦੇ ਦੋ ਡੈਡ ਨੂੰ
ਪੈਸੇ ਤਾਂ ਦੇ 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 ਕਰਾਂ, ਖੁੱਲੇ ਤਾਂ ਵੱਧ ਚਾਹੀਦੇ ਆ।
ਇੰਦਰ ਤੁਸੀਂ ਆ ਦਸਾਂ ਦਸਾਂ ਦੇ।
ਮੇਰੇ ਕੋਲ ਤਾਂ ਹੈਗੇ ਆ। ਕੋਈ ਹੁੰਦਾ ਕੋਲੇ ਰੱਖ ਲੈ, ਉੱਥੇ ਜਾ ਕੇ ਦੇ ਦੀ।
ਵੇ ਆ ਜਾ ਤਾਂ ਇੱਥੇ ਮੁੱਕ ਤੇ
ਮਾਸੀ ਕੇ ਆ ਮੋੜ ਤੇ ਆ ਜਾ, ਮੁੰਡੇ ਦੀ ਮਾਸੀ ਨੂੰ ਫੋਨ ਲਾ ਦੋ ਕਰਾਂ ਵੀ ਅਸੀਂ ਆ ਗਏ ਸੋਹੀਆਂ ਟੱਪੇ ਪੱਬੀਆਂ ਆਉਣ ਵਾਲਿਆਂ।
ਸੜਕ ਤੇ ਆ,
ਲਾ ਦੇ ਫੋਨ ਭੈਣੇ ਨੂੰ।
ਸੜਕ
ਕਿਹੜੇ ਮੋੜ ਤੇ ਅੰਦਰ?
ਆ ਬੇਰੀਆਂ ਵਾਲੇ ਤੇ,
ਤੇ, ਸੜਕ ਤੇ ਆ ਜਾ।
ਫੇਰ ਬੇਰੀਆਂ ਵਾਲੇ ਮੋੜ ਤੇ ਆ ਜਾ, ਆ ਗਏ ਅਸੀਂ।
ਬੇਰੀਆਂ ਵਾਲੇ ਮੋੜ ਤੇ ਆ ਜਾ, ਆ ਜਾ, ਭੱਜਿਆ ਤੂੰ।
ਨਹੀਂ, ਗੱਡੀ ਦੇ ਨਹੀਂ।
ਦੀਪੇ ਨੇ ਜਾਣਾ ਨਹੀਂ ਹੁਣ? ਕਿਉਂ?
ਨਹੀਂ, ਪੇਪਰ ਆ।
ਉਹਨੇ ਪ੍ਰੈਕਟੀਕਲ ਬਣਾਉਣਾ।
ਅੱਛਾ, ਪ੍ਰੈਕਟੀਕਲ ਆ ਗਿਆ।
ਭੈਣੇ ਕਹਿੰਦੀ ਨਾ 10 ਕੁ ਵਜੇ ਪ੍ਰੈਕਟੀਕਲ ਦੇ ਕੇ ਆ ਜੀ।
ਹਾਂ,
ਕਹਿੰਦਾ ਐਕਸਟਰਨਲ ਮੇਰਾ ਡੈਡੀ ਲੱਗਦਾ। ਕਹਿੰਦਾ ਐਕਸਟਰਨਲ ਨੂੰ ਆਏ ਕਿਵੇਂ? ਮੈਂ ਕਿਹਾ ਦੁਪਹਿਰੇ ਇਹਨਾਂ ਨੇ ਕੱਪੜੇ ਲੀੜੇ ਲੈਣੇ ਕੱਲ ਵਾਸਤੇ
ਫਿਰ ਆਥਣੇ ਦੁਪਹਿਰੇ ਤਾਂ ਆਜੂ। ਫੇਰ ਤਾਂ ਆਥਣੇ ਹੀ ਆਊਗਾ ਮੈਨੂੰ ਲੱਗਦਾ।
ਤੇ ਕੁੜਤਾ ਪਜਾਮਾ ਲੈਣਾ 7 ਨੂੰ, ਉਹਦੀ ਫੇਅਰਵੈਲ ਆ ਕਹਿੰਦਾ।
ਪਹਿਲਾਂ ਜਦੋਂ ਟੈਂਪੂ ਚੱਲਦੇ ਹੁੰਦੇ, ਇੱਥੇ ਬੇਰੀਆਂ ਹੁੰਦੀਆਂ ਸੀ, ਇੱਥੇ ਆ ਕੇ ਉੱਤਰ ਜਾਂਦੇ ਹੁੰਦੇ ਸੀਗੇ।
ਇੱਥੇ ਉੱਤਰ ਜਾਂਦੇ ਸੀ, ਇੱਥੋਂ ਜਾ।
ਉਹ ਤੇ ਆ ਗਈ ਭੈਣੇ।
ਉਹ ਆ ਗਈ ਮੁੰਡੇ ਦੇ, ਉਹ ਲੈ
ਦੀਪਾ ਵੀ ਆਉਂਦਾ,
ਮੁੰਡੇ ਦੀ ਮਾਸੀ, ਮੁੰਡੇ ਦਾ ਭਰਾ ਸਰਵਾਲਾ ਜੀ ਵੀ ਮਗਰ ਆ ਰਹੇ ਨੇ।
ਦੀਪਾ ਵੀ ਆਉਂਦਾ। ਉਹ ਤਾਂ ਯੂਨੀਫਾਰਮ ਜਾ ਰਿਹਾ।
ਸਰਵਾਲਾ ਤਾਂ ਸਕੂਲੇ ਚੱਲਿਆ ਲੱਗਦਾ,
ਕੱਲ ਕਹਿੰਦਾ ਮੇਰੇ ਪੈਂਟ ਨਹੀਂ ਫਸਦੀ, ਮੈਂ ਮੋਟਾ ਹੋ ਗਿਆ।
ਲਾਲ ਕੋਟੀ ਪਾਈ ਫਿਰਦਾ ਨਾ ਸਰਕਾਰੀ ਸਕੂਲ ਵਾਂਗੂ
ਕਿੱਥੇ ਸਿਰ ਤੇ ਬਹਾਏਗਾ ਇਹਨੂੰ?
ਹੈ।
ਕਿੱਥੇ ਬਹਾਏਗਾ ਇਹਨੂੰ?
ਭੈਣੇ ਉਧਰ ਦੀ ਆਉਣਾ ਪੈਣਾ ਜਾਂ ਮੈਂ ਉਧਰ ਦੀ ਆ ਜਾ, ਵਿਚਾਲੇ ਆ ਜਾ।
ਆ ਜਾ ਮੁੰਡੇ ਦੀ ਮਾਸੀ। ਉਹ ਸਰਵਾਲਾ, ਤੂੰ ਨਹੀਂ ਜਾਣਾ? ਕਿਉਂ?
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਆ?
ਫਿਰ ਟਾਈਮ ਨਾਲ ਆ ਜੀ। ਆਲੂ ਨਹੀਂ, ਅੱਜ ਆ ਜੀ ਯਾਰ ਹੱਥ ਨੇ।
ਭਾਈ ਆ ਕਿੱਥੇ ਰੱਖੀ ਹੈ?
ਨਹੀਂ ਪਿਆ।
ਪੁੱਛ ਰਾਹ ਚ ਉੱਤਰ ਕੇ ਪਾਣੀ।
ਮੁੰਡੇ ਦੀ ਮਾਸੀ ਬਲੀਚ ਕਰਕੇ ਆ ਗਈ।
ਓਏ ਨਾ, ਇਹ ਨਾ ਪਾਇਓ।
ਜੁੱਤੀਆਂ ਬਣੀਆਂ ਤੇਰੇ ਦੇਖ ਲਾ।
ਇੱਕ ਮੰਜਕੇ ਭਾਈ ਫਿਰਦੀਆਂ ਤੁਸੀਂ ਤਾਂ।
ਹੈ।
ਹੈ
ਉਹ ਇਨਸੀਡੈਂਸ ਹੋ ਗਿਆ।
ਹੈਗੀਆਂ ਕਿਹੜੇ
ਇੰਸੀਡੈਂਸ।
ਧੁੰਦ ਜੀ ਆ।
ਕਿੰਨਾ ਟਾਈਮ ਲੱਗਿਆ ਫਿਰ ਰਾਤ ਉਹਨੂੰ ਕਰਨ ਨੂੰ ਬਲੀਚ?
ਲੱਗ ਗਿਆ ਸੀ ਘੰਟਾ ਕੁ।
ਭੈਣੇ ਆ ਫੜੀ।
ਬਲੀਚ ਕਰਕੇ ਆਈ ਆ।
ਘੰਟਾ ਲੱਗ ਗਿਆ ਸੀ।
ਹਾਏ, ਟੈਗ ਤਾਂ ਲਾਇਆ ਨਹੀਂ।
ਚੱਲ ਲਾ ਦੇ, ਕੋਈ ਨਾ, ਟੈਗ ਨੂੰ ਕੀ ਹੈਗਾ। ਇਹਦਾ ਭੈਣੇ ਤਾਂ ਕਹਿੰਦੀ ਸੀ 8 ਵਜੇ ਆ ਪਹੁੰਚ ਜਿਓ।
ਤੁਸੀਂ ਆਪ ਹੀ ਲੇਟ ਆ ਗਏ ਹੁਣ।
ਤੂੰ ਹੀ ਤਿਆਰ ਦਾ ਪ੍ਰੈਸ ਤਾਂ ਤੂੰ ਕਰੀ ਜਾਂਦੀ ਸੀ।
ਕਿ ਭੈਣੇ ਵੀ ਰਾਤ ਲੇਟ ਹੀ ਗਈ ਹੈ ਜਗਰਾਵਾਂ ਤੋਂ, ਤੇ ਸੂਟ ਨਹੀਂ ਮਿਲੇ।
ਬਾਲੇ ਸੂਟ ਲੈਂਦੀ ਆ ਵੀ ਇਹ ਵੀ।
ਉਹ ਵੀ ਮੇਰੀ ਗੱਲ ਨਾਲ ਟਾਈਮ ਨਾਲ ਆਇਆ ਕਰੋ ਰਾਤ ਨੂੰ, ਅੱਜ ਕੱਲ੍ਹ ਸਮਾਂ ਨਹੀਂਗਾ। ਮੈਂ ਤਾਂ ਇਹ ਦੱਸਦਾ ਗੱਲ।
ਆਹੋ, ਤੇਲ ਤੂਲ
ਸੁਣ ਲਿਆ?
ਹੈਲੋ,
ਚੋਵੋ ਆ ਗਏ। ਤੂੰ ਕਹ ਚੋਵੋ ਕਰਾਂ ਤੇਲ ਤੂਲ ਆ ਗਿਆ।
ਹੂੰ।
ਚੱਕ
ਹਾਂ ਭੈਣੇ,
ਚੌਂਕੀ ਮਾਨ।
ਗੇਟ ਖੋਲੋ, ਗੇਟ ਤੇ ਲੈ ਕੇ ਖੜੋ।
ਹਾਂ,
ਹਾਂ ਹਾਂ, ਕੰਮ ਕਰੀ ਕਰਦੀ ਹੈ।
ਉਹ
ਆ ਗਏ, ਆ ਗਏ ਬਈ।
ਕਹਿੰਦੀ ਸਾਰੇ ਤੁਹਾਡਾ ਤਿਆਰ ਇੰਤਜ਼ਾਰ ਕਰੀ ਜਾਂਦੇ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਚੱਕੋ ਵੀ ਆ ਲੈ ਵੀ, ਸਹੀ ਗੱਲ ਆ ਵੀ ਇਕੱਠ ਜਿਹਾ ਤਾਂ ਵਾਹਵਾ ਕਰੀ ਫਿਰਦੇ ਆ।
ਫਿਰ ਐਸੇ ਹੀ ਹੈ ਨਾ ਫਿਰ।
ਮੂਹਰੇ ਜੇ ਲਾ ਦੋ।
ਮੂਹਰੇ ਲਾ ਦਈਏ, ਉਧਰੋਂ ਤੁਰ ਕੇ ਆ ਜਾਓ, ਉਧਰੋਂ ਤੁਰ ਕੇ ਆ ਜਾਓ ਫਿਰ।
ਮੂਹਰੇ ਕਿੱਥੇ ਲਾਓਗੇ?
ਆ ਬੈਠੀਆਂ ਆ, ਟੈਂਟ ਟੁੰਟ ਤਾਂ ਲਾਈ ਫਿਰਦੇ ਆ ਕੜਾ ਕਰਕੇ।
ਇਹਦਾ ਖਾਲੀ ਪਏ ਆ ਟੈਂਟ ਤਾਂ।
ਗੁਰਦੇ ਦਾ ਜਾਈ ਫਿਰਦੇ ਆ।
ਲੈ ਕਰ,
ਲੈ ਲਓ ਗੁਰਦੇਵ ਹੁਣੀ ਤਾਂ ਉਵੇਂ ਫਿਰਦੇ ਆ।
ਇਹ ਤਾਂ ਨਹਾਤਾ ਹੀ ਨਹੀਂ ਹਜੇ ਤੱਕ ਚੋਬਰ।
ਬਾਹਲੀ ਨਾ ਮੂਹਰੇ ਲਾਓ, ਤੁਸੀਂ ਤਾਂ ਬਾਹਲੀ ਮੂਹਰੇ ਲੈ ਗਏ।
ਚੱਲ।
ਲਾ ਲਿਆ ਵੀ ਨਾਕਾ। ਓ ਬਾ, ਓ ਬਾਈ,
ਬਾਈ ਸਤਿ ਸ਼੍ਰੀ ਅਕਾਲ।
ਵਧਾਈਆਂ ਬਾਈ ਬਹੁਤ ਬਹੁਤ।
ਨਹੀਂ, ਵਧਾਈ ਹੁਣ ਬਾਲੇ ਵਾਲੀਆਂ ਭਾਈ।
ਡੈਡੀ ਨੇ ਕਿਰਪਾਨ ਚੱਕ ਲਈ, ਸਾਂਭ ਲਈ।
ਚੋਲਾ ਪਾਉਣਾ ਹੁਣ ਡੈਡੀ ਨੇ। ਆ ਜਾਓ ਵੀ, ਆ ਜਾਓ। ਰੁਕ ਜਾਓ ਵੀ, ਰੁਕ ਜਾਓ। ਇਹ ਨਾਨਕਿਆਂ ਜੀ ਅੱਜ।
ਆਹੋ,
ਲਓ ਵੀ,
100 ਰੁਪਏ ਦਾ।
ਚਲੋ ਵੀ ਚਲੋ, ਨਾਨਕੇ ਆਏ ਆ।
ਅੱਛਾ, ਹੁਣੀ ਐਂਟਰੀ ਕਰਾਤੀ ਭੈਣੇ ਨੇ।
ਹਾਂ ਹਾਂ, ਮੈਂ ਪਹਿਲਾਂ ਤਾਂ ਹੋਣੀ ਆ।
ਪਹਿਲੀ ਐਂਟਰੀ ਤਾਂ ਹੋਣੀ ਹੋਊ।
ਆ ਫੜਿਓ।
ਉਹ ਪੈਸੇ ਹੱਥ ਦੇਣਗੇ।
ਇਹ ਸਿਰ
ਚਲ
ਅਸੀਂ ਹਾਜ਼ਰ ਖੜੇ ਕਰੇ ਸੁਣੀ। ਅਸੀਂ ਹਾਜ਼ਰ ਖੜੇ ਬਾਅਦ। ਨਹੀਂ, ਅਸੀਂ ਹਾਜ਼ਰ ਨਾਜ਼ਰ ਗੁਰੂ ਸਾਹਿਬ ਤੇਰੇ ਨਾਨਕੀ ਆਏ ਹਾਂ।
ਚਲੋ ਹੁਣ।
ਆ ਜਾ ਸੁਣੀ। ਅਸੀਂ ਹਾਜ਼ਰ ਖਜਰ ਖੜੀਆਂ ਵੇ, ਜਿਸ ਕਰਨ ਤੇਰੀਆਂ ਨਾਨਕੀਆਂ।
ਕੰਨ ਤੇਰੀਆਂ ਨਾਨਕੀਆਂ,
ਅਸੀਂ ਹਾਜ਼ਰ ਨਾਜ਼ਰੀਆਂ ਖੜੀਆਂ ਵੇ, ਜਿਸ ਕਰਨ ਤੇਰੀਆਂ ਨਾਨਕੀਆਂ।
ਜਿਸ ਕੰਨ ਤੇਰੀਆਂ ਨਾਨਕੀਆਂ।
ਖਾਦੇ ਸੀ ਲੱਡੂ, ਜੰਮੇ ਸੀ ਡੱਡੂ, ਖਾਦੀਆਂ ਸੀ ਖੀਲਾਂ, ਜੰਮੀਆਂ ਸੀ ਹਿੱਲਾਂ, ਉਹ ਅੰਬਰ ਗਈਆਂ
ਉਹ ਖੜ ਜਾਓ।
ਜਿਸ ਕੰਨ ਤੇਰੀਆਂ ਦਾਦਕੀਆਂ।
ਖੜ ਜਾਓ ਵੀ, ਖੜ ਜਾਓ।
ਜਿਸ ਕੰਨ ਤੇਰੀਆਂ ਦਾਦਕੀਆਂ।
ਸੋਨੇ ਨੂੰ ਤਾਂ ਆਉਂਦੀ ਨਹੀਂ। ਚਲੋ ਬਈ।
ਜੋੜੇ ਹੁਣ ਜੋੜੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਭੁੱਲੀ ਮੈਂ ਤਾਂ ਗੰਢ ਹੀ ਨਹੀਂ ਆਉਂਦੀ।
ਚਲੋ ਬੰਨੋ ਸ਼ਗਨ।
ਠੀਕ
ਤੂੰ ਤਾਂ ਤੇਲ ਤੋਂ ਪਹਿਲਾਂ ਹੀ ਤੇਰੇ ਗੀਤ ਗਾਉਣ ਲੱਗ ਗਈ ਕਿ ਨਾ?
ਹਾਂ, ਚਲੋ।
ਮੈਨੂੰ ਹੱਥ 'ਚ ਦੇ ਦੇ।
ਹੂੰ।
ਗਾਨਾ ਤਾਂ ਬੰਨ ਲੈ, ਗਾਨਾ ਤਾਂ ਸ਼ਗਨ ਦਾ ਪਰੇ ਜਾ।
ਖਾਲਸੇ ਖਾਲਸੇ ਆਏ। ਹਾਂ, ਸਹੀ ਗੱਲ ਆ।
ਗਾਨਾ ਤਾਂ ਬੰਨੀ ਦਾ ਹੁੰਦਾ, ਇਹਦੇ ਵਿੱਚ ਨਹੀਂ ਹੁੰਦਾ।
ਉਹੀ ਤਾਂ ਗੱਲ ਆ।
ਉਹ ਬੰਦ ਨਹੀਂ ਹੁੰਦੀ।
ਲੈ।
ਨਹੀਂ ਹੁੰਦਾ, ਐ ਨਹੀਂ ਬੋਲੀ ਹੁੰਦਾ।
ਇਹਨੂੰ ਪੁੱਛ ਦੂਗਾ, ਖਾਲਸੇ ਬਲੀਚ ਕਰਦੇ ਹੁੰਦੇ ਆ।
ਹੁਣ ਵਿਚਾਰੇ ਭਰਾ ਨੂੰ ਸੁਣਾਉਣਾ ਹੀ ਪਿਆ।
ਸਹੀ ਗੱਲ ਆ।
ਜੁੱਤੀਆਂ ਖਾਣੀਆਂ ਤੂੰ।
ਇਹਦੇ ਚ।
ਲਿਆਓ ਜੀ, ਵਧਾਈਆਂ ਬਹੁਤ ਬਹੁਤ ਭੈਣੇ। ਸਤਿ ਸ਼੍ਰੀ ਅਕਾਲ ਭੈਣੇ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਮਾਮੇ ਨੂੰ।
ਹਾਂ।
ਅਲਿਆ ਉਹਦੇ ਵੱਡੇ ਹੋ ਗਏ।
ਹੋਰ ਬਾਈ, ਵਧਾਈਆਂ ਵੀ ਕਰਨ। ਉਹੀ ਤਾਂ ਹੈ। ਚਲੇ ਆ ਫੜ ਕੇ ਰੱਖ।
ਇਹ ਕਰ ਲਓ ਫਿੱਟ ਹੁਣ।
ਬਸ ਕਰਦੇ ਆ, ਹਜੇ ਤਾਂ ਤੇ ਕਰਾਂਗੇ ਲਾਈਵ। ਅੱਛਾ, ਆਟੇ 'ਚ ਪਾਣੇ ਆ। ਕਿਵੇਂ ਆ ਕਰਨ ਸਿੰਘ, ਵਧਾਈਆਂ ਤੈਨੂੰ ਵਿਆਹ ਦੀਆਂ।